ਅਗਲੀ ਖਬਰ ਵੱਲ ਚੱਲੀਏ। ਆਪਾਂ ਕੱਲ ਵੀ ਡਿਸਕਸ ਕੀਤਾ ਸੀ, ਬਹੁਤ ਸਾਰੇ ਜਿਹੜੇ ਹੁਣ ਡਿਪੋਰਟੀਜ਼ ਆ, ਜਿਹੜੇ ਇਲੀਗਲ ਲੋਕ ਆ, ਉਹਨਾਂ ਨੂੰ ਵੱਖ-ਵੱਖ ਮੁਲਕਾਂ ਦੀ ਜਗ੍ਹਾ ਪਨਾਮਾ, ਕੋਸਟਾਰੀਕਾ, ਇਹਨਾਂ ਏਰੀਆ ਦੇ ਵਿੱਚ ਮੂਵ ਕੀਤਾ ਜਾ ਰਿਹਾ ਹੈਗਾ। ਪਨਾਮਾ ਦੇ ਵਿੱਚ 300 ਦੇ ਕਰੀਬ, 299 ਐਗਜ਼ੈਕਟਲੀ ਮਾਈਗ੍ਰੈਂਟਸ ਇੱਕ ਹੋਟਲ 'ਚ ਮੂਵ ਕੀਤੇ ਗਏ ਸੀ ਤੇ ਆਲ ਆਫ ਸਡਨ ਉਹਨਾਂ ਨੂੰ ਜੰਗਲ ਦੇ ਵਿੱਚ, ਡੈਰੀਅਨ ਜੰਗਲ, ਉੱਥੇ ਕੇਜਸ ਬਣਾਏ ਹੋਏ ਆ ਤੇ ਉਹਨਾਂ ਤੇ ਟੈਂਟ ਪਾਏ ਹੋਏ ਆ, ਉੱਥੇ ਰੱਖਿਆ ਜਾ ਰਿਹਾ ਹੈਗਾ। ਤੇ ਆਪਾਂ ਨੂੰ ਵੀ ਫੇਸਬੁੱਕ ਤੇ ਇੱਕ ਮੁੰਡੇ ਦਾ ਮੈਸੇਜ ਆਇਆ ਸੀ ਤੇ ਕਹਿੰਦੇ ਵੀ ਸਾਨੂੰ ਜੰਗਲ 'ਚ ਲੈ ਕੇ ਜਾ ਰਹੇ ਆ, ਤੇ ਮੈਂ ਉਹਨਾਂ ਨੂੰ ਕੀਤਾ ਸੀ ਵੀ ਜੇ ਫੋਨ ਕੰਟੈਕਟ, ਪਰ ਉਹਨਾਂ ਦਾ ਕੋਈ ਆਇਆ ਨਹੀਂ। ਮੈਨੂੰ ਲੱਗਦਾ ਉਹਨਾਂ ਦੇ ਫੋਨ ਵੀ ਲੈ ਲਿਆ, ਕਿਉਂਕਿ ਬਹੁਤ ਸਾਰੇ ਜਰਨਲਿਸਟ ਵੀ ਇਹ ਕਹਿ ਰਹੇ ਵੀ ਸਾਨੂੰ ਕੋਈ ਐਕਸੈਸ ਨਹੀਂ ਦਿੱਤਾ ਜਾ ਰਿਹਾ। ਇੱਕ ਇਰਾਨ ਦੀ ਬੀਬੀ ਸੀ, ਉਹ ਲੱਕਲੀ ਉਸਨੇ ਕਿਤੇ ਫੋਨ ਲੁਕੋਇਆ ਸੀ, ਉਹਦੀ ਲੋਕੇਸ਼ਨ ਤੋਂ ਪਨਾਮਾ ਵਾਲੇ ਜਿਹੜੇ ਜਰਨਲਿਸਟ ਆ ਉਹਨਾਂ ਨੂੰ ਪਤਾ ਲੱਗਾ ਵੀ ਇਹ ਪਨਾਮਾ ਤੋਂ 4 ਘੰਟੇ ਦੂਰ ਜੰਗਲ ਦੇ ਵਿੱਚ ਜਿਹੜਾ ਕੈਂਪ ਆ ਉਹ ਸੈਟਅਪ ਕੀਤਾ ਗਿਆ ਆ। ਬਹੁਤ ਸਾਰੇ ਜਿਹੜੇ ਲੋਕ ਆ ਅਫਗਾਨਿਸਤਾਨ, China, Iran, Nepal, Pakistan, Sri Lanka, Turkey, Uzbekistan, Vietnam ਤੇ ਇੰਡੀਆ ਦੇ ਉਹਦੇ ਵਿੱਚ ਹੈਗੇ ਆ। ਪਨਾਮਾ ਦੇ ਪ੍ਰੈਜ਼ੀਡੈਂਟ ਹੋਜ਼ੇ ਰਾਉਲ ਮਲੀਨੋ, ਉਹਨਾਂ ਨੇ ਇਹ ਜਿਹੜਾ ਐਗਰੀ ਕੀਤਾ ਹੈਗਾ ਯੂਐਸ ਦੇ ਨਾਲ ਵੀ ਅਸੀਂ ਨਾਨ ਪਨਾਮੀਅਨ ਡਿਪੋਰਟੀਜ਼ ਨੂੰ ਰੱਖਾਂਗੇ। ਸੋ ਬਹੁਤ ਸਾਰੇ ਲੋਕ ਜਿਹੜੇ ਆਪਣੇ ਮੁਲਕਾਂ 'ਚ ਨਹੀਂ ਜਾ ਸਕਦੇ, ਜਿਸ ਤਰ੍ਹਾਂ ਈਰਾਨ ਦੇ ਨਾਲ ਸੰਧੀ ਨਹੀਂ, ਚਾਈਨਾ ਵਾਲੇ ਜਾਂ ਨੇਪਾਲ ਵਾਲੇ ਵੀ, ਸੋ ਉਹਨਾਂ ਨੂੰ ਹੁਣ ਉੱਥੇ ਰੱਖਿਆ ਜਾ ਰਿਹਾ। ਉਹਨਾਂ ਦੀ ਕੀ ਕੰਡੀਸ਼ਨ ਆ, ਹਿਊਮਨ ਰਾਈਟਸ ਗਰੁੱਪ ਬਹੁਤ ਜ਼ਿਆਦਾ ਕ੍ਰਿਟਿਸਾਈਜ਼ ਕਰ ਰਹੇ ਆ ਵੀ ਦੇਖੋ ਕੀ ਕੁਝ ਵਾਪਰ ਰਿਹਾ ਹੈਗਾ। ਸੋ ਈਵਨ ਪਨਾਮੀਅਨ ਮਾਈਗ੍ਰੇਸ਼ਨ ਲਾਇਰ ਸੁਜ਼ਾਨਾ ਸਵਾਲਜ਼ਾ ਕਰਕੇ ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਹੈ ਵੀ ਜਿਹੜੇ ਪਰਿਵਾਰਾਂ ਨੂੰ ਜਾਂ ਜਿਹੜੇ ਲੋਕਾਂ ਨੂੰ ਉੱਥੇ ਮੂਵ ਕੀਤਾ ਜਾ ਰਿਹਾ, ਸਾਨੂੰ ਉਹਦਾ ਐਕਸੈਸ ਹੀ ਕੋਈ ਨਹੀਂ। ਸੋ ਇਹ ਤਾਂ ਇੱਕ ਤਰ੍ਹਾਂ ਨਾਲ ਕਿਡਨੈਪਿੰਗ ਜਿਹੜੀ ਆ ਉਹ ਕਹੀ ਜਾ ਸਕਦੀ ਹੈਗੀ।
ਉਧਰ ਕੋਸਟਾਰੀਕਾ ਦੇ ਵਿੱਚ ਕਹਿੰਦੇ ਵੀ ਇੱਕ ਫਲਾਈਟ, ਡੈਪੂਟੇਸ਼ਨ ਫਲਾਈਟ ਆ, ਉਹ ਵੀ ਉਤਾਰੀ ਗਈ ਆ। ਉਸ ਦੇ ਵਿੱਚ ਵੀ ਕੋਸਟਾਰੀਕਨ ਦੇ ਬਜਾਏ ਜਿਹੜੇ ਦੂਜੇ ਮੂਲ ਦੇ ਹੋਰ ਮੁਲਕਾਂ ਦੇ ਜਿਹੜੇ ਮਾਈਗ੍ਰੈਂਟਸ ਆ ਉਹਨਾਂ ਨੂੰ ਲਾਇਆ ਗਿਆ ਆ। ਉਹਨਾਂ ਵਿੱਚੋਂ ਕਹਿੰਦੇ ਵੀ 135 ਜਿਹੜੇ ਆ ਮੋਸਟਲੀ ਏਸ਼ੀਅਨ ਅਨਡਾਕੂਮੈਂਟਡ ਮਾਈਗ੍ਰੈਂਟਸ ਆ, ਜਿਨ੍ਹਾਂ ਦੇ ਵਿੱਚ ਚਾਈਨਾ, ਅਫਗਾਨਿਸਤਾਨ, ਇੰਡੀਆ ਤੇ ਪਾਕਿਸਤਾਨ ਦੇ ਜਿਹੜੇ ਲੋਕ ਆ ਤੇ ਹੋਰ ਮੁਲਕਾਂ ਦੇ ਵੀ ਲੋਕ ਆ। ਉਹਨਾਂ ਚੋਂ 65 ਮਾਈਨਰ ਨੇ, ਯਾਨੀ ਕਿ 18 ਸਾਲ ਦੀ ਉਮਰ ਤੋਂ ਘੱਟ ਨੇ। ਦੋ ਗਰਭਵਤੀ ਔਰਤਾਂ ਜਿਹੜੀਆਂ ਆ ਉਹਨਾਂ ਡਿਪੋਰਟੀਜ਼ ਦੇ ਵਿੱਚ ਉਹਨਾਂ ਨੇ ਉੱਥੇ ਜਿਹੜੀਆਂ ਘੱਲੀਆਂ ਆ। ਕੋਸਟਾਰੀਕਾ ਦੇ ਡਿਪਟੀ ਮਿਨਿਸਟਰ ਆਫ ਇੰਟੀਰੀਅਰ ਤੇ ਪੁਲਿਸ ਨੇ ਜਿਹੜਾ ਆ ਇਸ ਦੇ ਬਾਰੇ ਜਾਣਕਾਰੀ ਜਿਹੜੀ ਉਹ ਦਿੱਤੀ ਹੈ। ਸੈਂਟਰਲ ਅਮਰੀਕਾ ਨੂੰ ਇਹ ਜਿਹੜੀ ਲੇਟੈਸਟ ਫਲਾਈਟ ਗਈ ਆ ਤੇ ਹੁਣ ਤੱਕ ਤਕਰੀਬਨ 300 ਜਿਹੜੇ ਏਸ਼ੀਅਨ ਮੂਲ ਦੇ ਜਿਹੜੇ ਲੋਕ ਆ, ਮਾਈਗ੍ਰੈਂਟਸ ਆ, ਡਿਪੋਰਟੀਜ਼ ਆ, ਉਹਨਾਂ ਨੂੰ ਕੋਸਟਾਰੀਕਾ ਦੇ ਵਿੱਚ ਜਿਹੜਾ ਉਹ ਘੱਲਿਆ ਗਿਆ ਹੈਗਾ ਆ। ਪਡੀਲਾ ਜਿਹੜੇ ਉਹਨਾਂ ਦੇ ਉੱਥੇ ਦੇ ਮਿਨਿਸਟਰ ਨੇ, ਉਹਨਾਂ ਨੇ ਕਿਹਾ ਵੀ ਕੋਸਟਾ ਰੀਕਾ ਉਹ ਮੰਨ ਗਿਆ ਆ ਵੀ ਉਹ ਉਹਨਾਂ ਮਾਈਗ੍ਰੈਂਟਸ ਨੂੰ ਅਸੈਪਟ ਜਿਹੜਾ ਉਹ ਕਰੇਗਾ, ਤੇ ਕਹਿੰਦੇ ਵੀ ਉਹ ਇਸ ਲਈ ਕਿਉਂਕਿ ਸਾਡਾ ਜਿਹੜਾ ਕਹਿੰਦੇ ਇਤਿਹਾਸ ਤੇ ਜਿਹੜਾ ਕਸਟਮ ਆ, ਉਹ ਹਿਊਮਨ ਰਾਈਟ ਪ੍ਰੋਟੈਕਟਰ ਨੂੰ ਜਿਹੜਾ ਉਹ ਲੈ ਕੇ ਆ। ਸੋ ਇਹ ਕੀ ਹੁਣ ਇਹ ਆਪਸ਼ਨ ਮਿਲ ਰਹੀ ਹੈ ਡਿਪੋਰਟੀਜ਼ ਨੂੰ ਵੀ ਕੀ ਤੁਸੀਂ ਆਪਣੇ ਮੁਲਕ ਦੇ ਵਿੱਚ ਵਾਪਸ ਜਾਣਾ ਜਾਂ ਕਿਸੇ ਹੋਰ ਮੁਲਕ 'ਚ ਜਾ ਕੇ ਅਸਾਈਲਮ ਦਾ ਕੇਸ ਲਾਉਣਾ ਹੈ, ਤਾਂ ਉੱਥੇ ਕੋਸਟਾਰੀਕਾ ਨੂੰ ਘੱਲਿਆ ਜਾ ਰਿਹਾ। ਇਸ ਦੇ ਬਾਰੇ ਅਜੇ ਪਰ ਕਲੀਅਰ ਨਹੀਂ ਆ, ਪਰ ਕੋਸਟਾਰੀਕਾ ਨੇ ਇਹਨਾਂ ਡਿਪੋਰਟੀਜ਼ ਦੀ ਕਹਿੰਦੇ ਵੀ ਇੱਕ ਹਿਸਾਬ ਦੇ ਨਾਲ ਬਾਂਹ ਫੜਨ ਖਾਤਰ, ਹਿਊਮੈਨੀਟੇਰੀਅਨ ਬੇਸਿਸ ਦੇ ਉੱਤੇ ਉਹਨਾਂ ਨੂੰ ਪ੍ਰੋਟੈਕਸ਼ਨ ਦੇਣ ਖਾਤਰ ਇਹਨਾਂ ਡਿਪੋਰਟੀਜ਼ ਨੂੰ ਲੈਣ ਦੀ ਗੱਲ ਜਿਹੜੀ ਉਹ ਮੰਨੀ ਹੈਗੀ ਆ। ਜੀ।